ਆ ਗਏ ਤੁਸੀਂ?
ਉਹ ਨਹੀਂ ਨਹੀਂ, ਮੈਂ ਤਾਂ ਤੈਨੂੰ ਹਜੇ ਪੁੱਛਣ ਆਇਆ, ਮੈਂ ਆਵਾਂ ਜਾਂ ਨਾ।
ਜ਼ਿਆਦਾ ਨਾ ਓਵਰ ਐਕਟਿੰਗ ਨਾ ਕਰਿਆ ਕਰੋ, ਹਰ ਗੱਲ ਦਾ ਤੁਸੀਂ ਪੁੱਠਾ ਹੀ ਜਵਾਬ ਦਿੰਦੇ ਹੋ। ਜਾਓ ਹੱਥ ਧੋ ਲਓ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਵਾਂ।
ਓ ਯਾਰ, ਰੋਟੀ ਤਾਂ ਮੈਂ ਬਾਹਰੋਂ ਖਾ ਆਇਆ, ਹੁਣ ਮੈਂ ਕੀ ਕਰਾਂ?
ਮੈਂ ਨਾ ਆਇਆ ਇੱਕ ਮਿੰਟ। ਹੈਲੋ। ਉਹ ਹਾਂ ਬਾਈ। ਉਹ ਯਾਰ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੈਂ ਬਾਹਰ ਰੋਟੀ ਨਹੀਂ ਖਾਣੀ, ਨਹੀਂ ਖਾਣੀ, ਤੂੰ ਮੈਨੂੰ ਧੱਕੇ ਨਾਲ ਖਵਾਤੀ। ਹੁਣ ਮੈਂ ਘਰੇ ਰੋਟੀ ਬਣਾਈ ਯਾਰ, ਮੈਂ ਕੀ ਕਰਾਂ, ਮੇਰਾ ਢਿੱਡ ਭਰਿਆ ਪਿਆ। ਉਹ ਤੂੰ ਟੈਨਸ਼ਨ ਕਿਉਂ ਲੈਣਾ, ਮੈਂ ਹੈਗਾ ਨਾ। ਤੂੰ ਪਤਾ ਕੀ ਕਰ, ਹਾਂ ਇਹ ਠੀਕ ਰਹੂਗਾ। ਚੱਲ ਠੀਕ ਆ, ਚੱਲ ਠੀਕ ਆ। ਯਾਰ ਤੂੰ ਆ ਘਰ ਦਾ ਕੀ ਹਾਲ ਬਣਾਇਆ ਯਾਰ, ਕਿਹੜਾ ਸਮਾਨ ਕਿੱਥੇ ਪਿਆ, ਕੱਪੜੇ ਖਿਲਰੇ ਪਏ ਆ। ਤੈਨੂੰ ਘਰ ਦਾ ਧਿਆਨ ਰੱਖਣਾ ਨਹੀਂ ਆਉਂਦਾ?
ਭਾਂਡੇ ਧੋਤੇ, ਕੱਪੜੇ ਧੋਤੇ, ਤੁਹਾਡੇ ਕੱਪੜੇ ਪ੍ਰੈਸ ਕੀਤੇ, ਸਾਰੇ ਘਰ 'ਚ ਸਫਾਈ ਕੀਤੀ। ਹੱਦ ਹੋ ਗਈ ਤੁਹਾਡੇ ਲਈ। ਅੱਜ ਜੇ ਤੁਹਾਨੂੰ ਥੋੜਾ ਜਿਹਾ ਖਲਾਰਾ ਦਿਸ ਗਿਆ ਤੇ ਤੁਹਾਨੂੰ ਲੱਗਦਾ ਮੈਂ ਕੁਛ ਨਹੀਂ ਕਰਦੀ? ਮੈਂ ਸਾਰਾ ਦਿਨ ਬੈਠੀ ਰਹਿੰਦੀ ਹਾਂ ਘਰੇ।
ਸਾਰਾ ਦਿਨ ਪਤਾ ਨਹੀਂ ਕੀ ਕਰਦੀ ਰਹਿੰਦੀ ਹੈ। ਚੱਲ ਖੈਰ, ਰੋਟੀ ਦੇ ਦੇ ਤੂੰ ਮੈਨੂੰ ਹੁਣ।
ਅੱਛਾ, ਤਾਂ ਜੋ ਤੁਸੀਂ ਉਹਦੇ 'ਚ ਵੀ ਨੁਕਸ ਕੱਢੋ, ਨਮਕ ਘੱਟ ਹੈ, ਮਿਰਚ ਜ਼ਿਆਦਾ ਹੈ। ਮੇਰੇ ਕੋਲ ਨਹੀਂ ਤੁਹਾਡੀਆਂ ਹੋਰ ਗੱਲਾਂ ਸੁਣੀਆਂ ਜਾਂਦੀਆਂ। ਜਾਓ, ਹੈ ਨਹੀਂ ਤੁਹਾਡੇ ਵਾਸਤੇ ਰੋਟੀ।
ਉਹ ਅੱਛਾ ਠੀਕ ਆ ਯਾਰ।